2 ਮਹੀਨੇ ਨਾਲ ਤਾਂ ਫਿਰ ਕੀ ਰਾਹਤ ਮਿਲੂਗੀ ਉਹਦੀ? ਕੁਛ ਰਾਹਤ ਨਹੀਂ ਮਿਲਣੀ। ਇਹਦਾ ਲੌਂਗ ਟਾਈਮ ਚਾਹੀਦੀ ਹੈ ਜੇ ਰਾਹਤ ਦੇਣੀ ਹੈ ਤਾਂ। ਵੀ ਵੋਟਾਂ ਦੀ ਖਾਤਰ ਹੀ ਕੁਛ ਕਰਦਾ, ਫਿਰ ਤਾਂ ਕੋਈ ਫਾਇਦਾ ਨਹੀਂ।
ਪੌਣੇ 2-2 ਡਾਲਰ ਨੂੰ ਲੀਟਰ ਤੇਲ ਹੋਇਆ ਪਿਆ ਵਾ ਤੇ ਜਿੰਨਾ ਚਿਰ ਉਹਦਾ ਫਰਕ ਨਹੀਂ ਪੈਂਦਾ, ਮੈਨੂੰ ਲੱਗਦਾ ਨਹੀਂ ਵੀ ਮਹਿੰਗਾਈ ਦਾ ਫਰਕ ਪੈਣਾ ਜੀ।
15 ਚ ਜਦੋਂ ਆਏ ਸੀ, 100 ਰੁਪਈਏ ਨਾਲ ਬੱਗੀ ਭਰ ਜਾਂਦੀ ਸੀ ਤੇ ਹੁਣ ਮੇਰਾ ਖਿਆਲ 500 ਨਾਲ ਵੀ ਨਹੀਂ ਭਰਦੀ।
ਲਿਬਰਲ ਨੇ ਹੁਣ ਜਾਣਾ ਵਾ, ਫਸੇ ਹੋਈ ਜਾਨ ਕੜੀਕੀ 'ਚ, ਤੇ ਉਹ ਹੁਣ ਹੱਥ ਪੈਰ ਮਾਰ ਰਹੇ, ਹੋਰ ਗੱਲ ਕੁਛ ਨਹੀਂ।
ਬੇਸ਼ੱਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੁਝ ਜ਼ਰੂਰੀ ਵਸਤਾਂ ਦੇ ਉੱਤੇ 2 ਮਹੀਨਿਆਂ ਦੇ ਲਈ GST ਹਟਾਉਣ ਦੀ ਗੱਲ ਆਖ ਦਿੱਤੀ ਹੈ, ਪਰ ਕੈਨੇਡੀਅਨਾਂ ਨੂੰ ਕੀ ਇਹ ਰਾਹਤ ਪਸੰਦ ਆ ਰਹੀ ਹੈ? ਹੁਣ ਤੱਕ ਤਾਂ ਮਿਲੀ ਜੁਲੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਜ਼ਿਆਦਾਤਰ ਕੈਨੇਡੀਅਨਸ ਇਹ ਕਹਿੰਦੇ ਨੇ ਕਿ 2 ਮਹੀਨਿਆਂ ਦੀ ਜਿਹੜੀ GST ਹਟਾ ਦੇਣਾ ਕੋਈ ਬਾਹਲਾ ਸਾਡੇ ਤੇ ਫਰਕ ਨਹੀਂ ਪਾਏਗਾ, ਸੋ ਇਸ ਨੂੰ ਹਮੇਸ਼ਾ ਲਈ ਹਟਾਉਣਾ ਸਹੀ ਫੈਸਲਾ ਹੋ ਸਕਦਾ ਹੈ। ਆਓ ਦੇਖਦੇ ਹਾਂ ਗਰਾਊਂਡ ਰਿਪੋਰਟ।
ਕੋਈ ਬਹੁਤਾ ਫਰਕ ਨਹੀਂ ਪੈਣਾ ਗਾ ਜੀ।
ਓਕੇ, ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ?
ਜਿੰਨਾ ਚਿਰ ਤੇਲ ਦੀ ਕੀਮਤ ਨਹੀਂ ਨਾ ਘਟਦੀ ਜੀ ਬੈਰਲ ਜਾਂ ਆਪਣੇ ਪਰ ਲੀਟਰ ਦੀ, ਓਨਾ ਚਿਰ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਗਾ। ਕਿਉਂਕਿ ਹੁਣ ਪੌਣੇ 2-2 ਡਾਲਰ ਨੂੰ ਲੀਟਰ ਤੇਲ ਹੋਇਆ ਪਿਆ ਵਾ ਤੇ ਜਿੰਨਾ ਚਿਰ ਉਹਦਾ ਫਰਕ ਨਹੀਂ ਪੈਂਦਾ, ਮੈਨੂੰ ਲੱਗਦਾ ਨਹੀਂ ਵੀ ਮਹਿੰਗਾਈ ਦਾ ਫਰਕ ਪੈਣਾ ਜੀ। ਹੁਣ ਜੇ ਗਰੋਸਰੀ ਲੈਣੀ ਹੈ ਮਹੀਨੇ ਬਾਅਦ ਤੋਂ ਤੁਸੀਂ 1000 1500 ਦੀ ਗਰੋਸਰੀ ਲੈਣੀ, ਉਹ ਤੇ ਕਿੰਨਾ ਕੁ ਟੈਕਸ ਲੱਗ ਜੂਗਾ ਜੀ? ਉਹ ਨਾ ਕੀ ਬੈਂਕ ਬੈਲੈਂਸ ਬਾਜੂ, ਕੋਈ ਫਰਕ ਨਹੀਂ ਪੈਣਾ।
ਠੀਕ ਹੈ, ਪਰ ਉਹ ਕਹਿੰਦੇ ਕੱਪੜਿਆਂ ਦੇ ਉੱਤੇ ਤੇ ਹੋਰ ਜਿਹੜੇ ਟੌਇਜ਼ ਹੈ ਬੱਚਿਆਂ ਦੇ, ਉਹਨਾਂ ਦੇ ਉੱਤੇ ਕਹਿੰਦੇ ਅਸੀਂ GST ਨਹੀਂ ਵੀ 2 ਕੁ ਮਹੀਨੇ ਲਈ ਕਹਿੰਦੇ ਨਹੀਂ ਲਾਵਾਂਗੇ।
ਕਰੋ ਗੱਲ ਜੀ, ਇਹਨਾਂ ਨੂੰ ਪਤਾ ਵਾ, ਮੈਨੂੰ ਤਾਂ ਵਾ।
ਉਹਦਾ ਸ਼ੋਸ਼ਾ ਹੀ ਆ ਜੀ, ਉਹਦਾ ਸ਼ੋਸ਼ਾ ਵਾ। ਉਹਦਾ ਹੁਣ ਐਂਡ ਤੇ ਪਤਾ ਲਿਬਰਲ ਨੇ ਹੁਣ ਜਾਣਾ ਵਾ, ਫਸੇ ਹੋਈ ਜਾਨ ਕੜੀਕੀ 'ਚ, ਤੇ ਉਹ ਹੁਣ ਹੱਥ ਪੈਰ ਮਾਰ ਰਹੇ, ਹੋਰ ਗੱਲ ਕੁਛ ਨਹੀਂ।
ਨਹੀਂ ਜੀ, ਇਹ ਗੁੱਡ ਡਿਸੀਜਨ ਹੈ ਸਰਕਾਰ ਦਾ। ਅਸੀਂ ਪਹਿਲਾਂ ਇੰਡੀਆ ਤੋਂ ਆਏ ਹਾਂ, ਇੰਡੀਆ 'ਚ ਤਾਂ ਕਿਤੇ ਦੇਖੀ ਨਹੀਂ ਰਿਵਰਸ ਹੁੰਦਾ, ਬਟ ਇਹ ਕਰ ਰਹੇ ਨੇ ਤਾਂ ਬਹੁਤ ਗੁੱਡ ਹੈ। ਅੱਗੇ ਹੋਰ ਬਣਾਉਣ ਦੀ ਕੋਸ਼ਿਸ਼ ਕਰਨਗੇ, ਸੋ ਗੁੱਡ, ਵੈਰੀ ਵੈਰੀ ਗੁੱਡ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਫਾਇਦਾ ਹੋਏਗਾ ਇਹ 2 ਕੁ ਮਹੀਨੇ ਦੀ ਰਾਹਤ ਨਾਲ?
ਬਹੁਤ ਵਧੀਆ ਹੋਊਗਾ ਜੀ। 2 ਮਹੀਨੇ, it means 2 ਮਹੀਨਿਆਂ ਦੇ ਵਿੱਚ 20% ਦੇ ਹਿਸਾਬ ਨਾਲ ਹੀ ਤੁਸੀਂ ਲਾ ਲਓ, ਬਹੁਤ ਫਾਇਦਾ ਹੈ। ਇੰਨਾ 15-20% ਤੋਂ ਜ਼ਿਆਦਾ ਹੋਰ ਕਿੰਨਾ ਕੁ ਸਰਕਾਰਾਂ ਕਰ ਸਕਦੀਆਂ ਨੇ? ਬਟ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ ਰਿਵਰਸ ਹੁੰਦਾ ਕੋਈ ਟੈਕਸ ਨਹੀਂ, ਇੰਡੀਆ ਦੇ ਵਿੱਚ ਤਾਂ ਕਿਤੇ ਹੁੰਦਾ ਹੀ ਨਹੀਂ ਹੁੰਦਾ। ਉਹ ਤਾਂ ਕਿਤੇ 20% ਕਰਕੇ 5% ਕਰਦੇ ਆ, ਇਦਾਂ ਦਾ ਤਾਂ ਸੁਣਿਆ, ਬਟ ਪੂਰਾ 15% ਬਹੁਤ ਵੱਡੀ ਗੱਲ ਹੈ। ਗੁੱਡ ਡਿਸੀਜਨ ਹੈ ਸਰਕਾਰ ਦਾ।
2 ਮਹੀਨੇ ਨਾਲ ਤਾਂ ਫਿਰ ਕੁਛ ਨਹੀਂ ਹੋਣਾ ਇਹਦਾ ਹੱਲ। 2 ਮਹੀਨੇ ਨਾਲ ਤਾਂ ਫਿਰ ਕੀ ਰਾਹਤ ਮਿਲੂਗੀ ਉਹਦੀ? ਕੁਛ ਰਾਹਤ ਨਹੀਂ ਮਿਲਣੀ। ਇਹਦਾ ਲੌਂਗ ਟਾਈਮ ਚਾਹੀਦੀ ਹੈ ਜੇ ਰਾਹਤ ਦੇਣੀ ਹੈ ਤਾਂ। ਜੇ ਹੁਣ ਉਹਨਾਂ ਨੇ ਆਪਣੀਆਂ ਵੋਟਾਂ ਦੀ ਖਾਤਰ ਹੀ ਕੁਛ ਕਰਦਾ, ਫਿਰ ਤਾਂ ਕੋਈ ਫਾਇਦਾ ਨਹੀਂ ਇਹਦਾ। ਹਾਂਜੀ।
ਠੀਕ ਹੈ।
ਹਾਂਜੀ।
ਤੁਹਾਡੇ ਹਿਸਾਬ ਨਾਲ ਗਰੋਸਰੀ ਕਰਦੇ ਹੋ, ਕਿੰਨਾ ਕੁ ਜ਼ਿਆਦਾ ਮਹਿੰਗਾ ਪੈ ਰਿਹਾ ਕੰਮ? ਗਰੋਸਰੀ ਦੀਆਂ ਕੀਮਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਕਿੱਥੋਂ ਤੱਕ ਅੱਪੜੀਆਂ ਨੇ?
ਇਹ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ, ਦੁੱਗਣਾ ਹੋ ਗਿਆ ਰੇਟ ਅੱਗੇ ਨਾਲੋਂ, ਬਹੁਤ ਜ਼ਿਆਦਾ ਮਹਿੰਗੀਆਂ ਨੇ ਹੁਣ। ਮਤਲਬ ਮਿਡਲ ਬੰਦਾ ਤਾਂ ਇਹਨੂੰ ਅਫੋਰਡ ਹੀ ਨਹੀਂ ਕਰ ਸਕਦਾ, ਉਹ ਕੀ ਕਰੂਗਾ? ਹੁਣ ਬੱਚਿਆਂ ਦੇ ਦੇਖ ਲਓ, ਜਿਹੜੇ ਸਟੂਡੈਂਟ ਆਉਂਦੇ ਨੇ, ਉਹਨਾਂ ਦਾ ਕੀ ਕਰੂਗਾ? ਉਹਨਾਂ ਕੁਛ ਨਹੀਂ ਹੁੰਦਾ।
ਠੀਕ।
ਹਾਂ, ਇਹ ਨਹੀਂ ਚਾਹੀਦਾ।
15 ਚ ਜਦੋਂ ਆਏ ਸੀ, 100 ਰੁਪਈਏ ਨਾਲ ਬੱਗੀ ਭਰ ਜਾਂਦੀ ਸੀ ਤੇ ਹੁਣ ਮੇਰਾ ਖਿਆਲ 500 ਨਾਲ ਵੀ ਨਹੀਂ ਭਰਦੀ।
ਹਾਂਜੀ, ਮੇਰੇ ਅਕੋਰਡਿੰਗ ਤਾਂ ਸਹੀ ਆ, because ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਕਾਫੀ ਹੈਲਪ ਹੋਏਗੀ, ਹੈ ਨਾ। ਲਾਈਕ ਉਹਨਾਂ ਲਈ ਕਾਫੀ ਡਿਫੀਕਲਟ ਹੋਇਆ ਹੈ, ਲਾਈਕ ਕੰਮ ਵੀ ਥੋੜ੍ਹੇ ਜਿਹੇ ਘੱਟ ਚੁੱਕੇ ਸੀਗੇ ਐਂਡ ਕਹਿ ਲਈਏ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਕਾਫੀ ਚੀਜ਼ਾਂ 'ਚ ਮੁਸ਼ਕਲਾਤ ਹੋਣੇ ਪਏ ਆ। ਸੋ ਮੇਰੇ ਅਕੋਰਡਿੰਗ ਤਾਂ ਸਹੀ ਹੈ, ਬਹੁਤ ਬੈਸਟ ਕੀਤਾ ਆ ਗੌਰਮੈਂਟ ਨੇ, ਹੈ ਨਾ। ਲਾਈਕ ਸਟੂਡੈਂਟਸ ਆ ਜਿਹੜੇ ਉਹ ਆਪਣੇ ਲਾਈਕ ਫੀਸਿਸ ਵਗੈਰਾ ਦੇ ਵਿੱਚ ਵੀ ਕਾਫੀ ਹੈਲਪਫੁਲ ਹੋਊਗਾ, because ਕਿਉਂਕਿ ਉਹਨਾਂ ਦਾ ਕਹਿ ਲਈਏ ਕਿ ਕਾਫੀ ਬੱਚਤ ਹੋਏਗੀ। ਸੋ ਮੇਰੇ ਅਕੋਰਡਿੰਗ ਬੈਸਟ ਆ।
GST ਉੱਤੇ ਰਾਹਤ ਦਾ ਫੈਸਲਾ ਇਸ ਤਰ੍ਹਾਂ ਹੈ ਕਿ ਜੇ 2 ਮਹੀਨੇ ਦੀ ਰਾਹਤ ਹੈ, this is just temporary. ਇਹ ਮੇਰਾ ਪਰਸਪੈਕਟਿਵ ਇਹ ਹੈ ਕਿ this is just like a lollipop, ਠੀਕ ਹੈ। ਜਾਂ ਤਾਂ ਲੌਂਗ ਟਰਮ ਗਵਰਨਮੈਂਟ ਦਾ ਕੋਈ ਪਲਾਨ ਹੋਵੇ ਕਿ ਹਾਂਜੀ, GST ਦੇ ਜਿੱਦਾਂ ਦਾ ਅਸੀਂ ਰਿਬੇਟ ਦੇਵਾਂਗੇ ਔਰ ਤਾਂ ਕਿ ਲੋਕ ਸਸਟੇਨ ਕਰ ਸਕਣ, ਤੇ ਉਹਦਾ ਫਾਇਦਾ ਹੈਗਾ। ਜੇ 2 ਮਹੀਨੇ ਵਾਸਤੇ ਟੈਂਪਰੇਰੀ ਹੈ, it's like nothing. ਨਹੀਂ, I don't think so ਕਿ ਇੱਦਾਂ ਨਹੀਂ ਹੋ ਰਿਹਾ ਕਿ ਸਿਰਫ ਇੱਕ GST ਦੇ ਨਾਲ ਹੋਣ ਨਾਲ GST ਦਾ ਐਕਚੁਅਲ ਜਿਹੜਾ ਬੈਨੀਫਿਟ ਮਿਲਣਾ, ਉਹ ਟਰੇਡਰ ਨੂੰ ਮਿਲਣਾ। ਕਸਟਮਰ ਨੂੰ $1, $2 ਉਹ 'ਚ ਲੱਗ ਜਾਏ, ਉਹ 'ਚ ਕੋਈ ਫਰਕ ਨਹੀਂ ਪਏਗਾ ਤੇ there doesn't making any difference anymore, I think so.
ਯਾ।
ਪਰ ਇਹ ਤਾਂ ਸਿਰਫ 2 ਕੁ ਮਹੀਨੇ ਦੀ ਰਾਹਤ ਹੀ ਮਿਲੀ।
ਹੋ ਸਕਦਾ ਹੈ ਅੱਗੇ ਵੀ ਗੌਰਮੈਂਟ ਕੋਈ ਡਿਸੀਜਨ ਵਧੀਆ ਲਵੇ। ਸੋ ਸਾਡੇ ਅਕੋਰਡਿੰਗ ਤਾਂ ਇਹੀ ਹੈ ਕਿ ਗੌਰਮੈਂਟ ਬੈਸਟ ਡਿਸੀਜਨ ਲਏਗੀ, ਯਾ।
ਜਦੋਂ ਗਰੋਸਰੀ ਕਰਦੇ ਹੋ ਤਾਂ ਕਿਹੜੀਆਂ ਚੀਜ਼ਾਂ ਦੇ ਉੱਤੇ ਸਭ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਵੀ GST ਨਾਲ ਬਹੁਤ ਜ਼ਿਆਦਾ ਬਿੱਲ ਬਣ ਜਾਂਦਾ ਹੈ? ਕਿਹੜੀਆਂ ਮੇਨ ਮੇਨ ਚੀਜ਼ਾਂ ਹੈਗੀਆਂ ਤੁਹਾਨੂੰ ਲੱਗਦਾ ਵੀ ਇਹ ਵੀ ਵਿੱਚ ਇਨਕਲੂਡ ਹੋਣੀਆਂ ਚਾਹੀਦੀਆਂ?
ਮੇਨ ਚੀਜ਼ਾਂ ਲਾਈਕ ਜਿਹੜੀਆਂ ਆਪਾਂ ਕਹਿ ਲਈਏ ਵੱਡੀ ਪੈਕਿੰਗ ਲੈਂਦੇ ਹਾਂ ਆਪਾਂ ਕਿਸੇ ਚੀਜ਼ ਦੀ, ਮੰਨ ਲਓ ਆਟਾ ਲੈਂਦੇ ਹਾਂ, ਦਾਲਾਂ ਲੈਂਦੇ ਨੇ, ਉਹਦੇ 'ਤੇ GST ਵਗੈਰਾ ਨਾ ਹੋਵੇ। ਲਾਈਕ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕੋਈ ਫਰੂਟ ਵਗੈਰਾ ਆ, ਬੱਚਿਆਂ ਨੂੰ ਇਹ ਚੀਜ਼ ਚਾਹੀਦੀ ਹੈ, ਰਾਈਟ? ਸੋ ਇਹ ਚੀਜ਼ ਨਾਲ ਬੱਚਿਆਂ ਦੀ ਹੈਲਥ ਵੀ ਵਧੀਆ ਰਹੇਗੀ। ਸੋ ਮੇਰੇ ਅਕੋਰਡਿੰਗ ਇਹ ਆ ਕਿ ਉਹਨਾਂ ਨੂੰ ਇਹ ਚੀਜ਼ਾਂ ਤੋਂ GST ਨਾ ਮਿਲੇ, ਲਾਈਕ ਨਾ ਪਵੇ, ਹੈ ਨਾ। ਸੋ ਇਹਨਾਂ ਲਈ ਮਤਲਬ ਬੱਚਿਆਂ ਲਈ ਵੀ ਵਧੀਆ ਹੋ ਜਾਏਗਾ ਐਂਡ ਗਵਰਨਮੈਂਟ ਲਈ ਵੀ ਵਧੀਆ ਰਹੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।